ਤੁਹਾਨੂੰ ਮੇਰਾ ਅੱਜ ਦੁਬਾਰਾ ਬੁਲਾਉਣ ਦਾ ਜੀ ਇਹ ਪਰਪਸ ਹੈ ਕਿ ਮੈਂ ਤੁਹਾਨੂੰ ਹੁਣ ਤੱਕ ਦਾ ਜਿਹੜਾ ਅ, ਪਿੰਡ ਦਾਨ ਸਿੰਘ ਵਾਲਾ 'ਚ ਨੌਂ ਔਰ ਦਸ ਤਰੀਕ ਦੀ ਦਰਮਿਆਨੀ ਰਾਤ ਨੂੰ ਬੜਾ ਹੀ ਸ਼ੇਮਫੁਲ ਇਨਸੀਡੈਂਟ ਜਿਹੜਾ ਹੋਇਆ ਸੀ, ਜਿਹਦੇ 'ਚ ਅ, ਇੱਕ ਰਮਿੰਦਰ ਸਿੰਘ ਔਰ ਉਹਦੇ ਸਾਥੀਆਂ ਵੱਲੋਂ ਜਸਪ੍ਰੀਤ ਜਸਪ੍ਰੀਤ ਸਿੰਘ ਔਰ ਉਹਨਾਂ ਦੇ ਨਾਲ ਦੇ ਸੱਤ ਘਰਾਂ 'ਚ ਅੱਗ ਲਾਈ ਗਈ ਸੀ, ਜਿਹੜੀ ਉਹਨਾਂ ਦੀ ਪੁਰਾਣੀ ਅ, ਅ, ਰੰਜਿਸ਼ ਚੱਲ ਰਹੀ ਸੀਗੀ, ਜਿਹਦੀ ਖਬਰ ਚੱਲੀ ਸੀ ਵੀ ਨਸ਼ਾ ਰੋਕਣ ਤੋਂ ਲੈ ਕੇ ਸਾਰਾ ਕੁਝ ਇਨਸੀਡੈਂਟ ਹੋਇਆ। ਉਸ ਕੇਸ 'ਚ ਅਸੀਂ ਐਫ ਆਈ ਆਰ ਨੰਬਰ ਤਿੰਨ ਡੇਟਡ ਦਸ ਜਨਵਰੀ ਅੰਡਰ ਸੈਕਸ਼ਨ ਤਿੰਨ ਸੌ ਛੱਬੀ ਜੀ, ਜਿਹੜਾ ਅ, ਕਿਸੇ ਘਰ ਨੂੰ ਅੱਗ ਲਾਓ ਜਿਹਦੀ ਸਜ਼ਾ ਦਸ ਸਾਲ ਹੁੰਦੀ ਹੈ, ਉਹਦੇ ਤਹਿਤ ਦਰਜ ਕੀਤਾ ਸੀ, ਅਲੋਂਗ ਵਿਦ ਇੱਕ ਸੌ ਪੰਦਰਾਂ ਦੋ ਜਿਹੜਾ ਹਰਟ ਕੇਸਿਸ 'ਚ ਲੱਗਦਾ ਹੈ, ਤਿੰਨ ਸੌ ਚੌਵੀ ਸਬਸੈਕਸ਼ਨ ਚਾਰ ਜਿਹੜਾ ਅ, ਨੁਕਸਾਨ ਦੇਣ ਦਾ ਹੁੰਦਾ ਚਾਰ ਸੌ ਸਤਾਈ ਦਾ ਇਕੁਇਵਲੈਂਟ, ਇੱਕ ਸੌ ਨੱਬੇ ਔਰ ਇੱਕ ਸੌ ਇਕਾਨਵੇਂ ਤਿੰਨ ਜਿਹੜੇ ਪੁਰਾਣੇ ਇੱਕ ਸੌ ਅਠਤਾਲੀ, ਇੱਕ ਸੌ ਉਨੰਚਾਸ ਆਈ ਪੀ ਸੀ ਦੇ ਇਕੁਇਵਲੈਂਟ ਹੁੰਦੇ ਆ। ਉਸ ਤੋਂ ਬਾਅਦ ਦੌਰਾਨੇ ਤਫਤੀਸ਼ ਤਿੰਨ ਸੌ ਸੱਤ ਦਾ ਵਾਧਾ ਕੀਤਾ ਗਿਆ ਔਰ ਘਰ 'ਚ ਜਿਹੜੇ ਵੜ ਕੇ ਅਟੈਕ ਕਰਨਾ ਜਾਂ ਚੋਰੀ ਚਕਾਰੀ ਕਰਨਾ, ਉਹ ਵਾਲੇ ਸੈਕਸ਼ਨਸ ਨੂੰ ਵੀ ਦੌਰਾਨੇ ਤਫਤੀਸ਼ ਐਡ ਕਰ ਦਿੱਤਾ ਗਿਆ ਸੀਗਾ। ਇਨੀਸ਼ੀਅਲੀ ਇਹਦੇ ਅ, ਜਸਪ੍ਰੀਤ ਦੇ ਬਿਆਨ ਤੇ ਰਮਿੰਦਰ ਸਿੰਘ ਔਰ ਪੰਜ ਛੇ ਬਾਈ ਨੇਮ ਔਰ ਇਹਨਾਂ ਨੇ ਵੀਹ ਤੋਂ ਪੱਚੀ ਅਨਨੋਨ ਤੇ ਐਫ ਆਈ ਆਰ ਦਰਜ ਕਰਾਇਆ ਸੀਗਾ। ਇਹਦੇ 'ਚ ਡੇ ਵਨ ਤੋਂ ਹੀ ਮੈਂ ਸੀ ਆਈ ਏ ਦੀ ਵੀ ਟੀਮਸ ਲਾ ਦਿੱਤੀਆਂ ਸੀ ਔਰ ਰੇਡ ਕਰਦੇ ਹੋਏ ਅਸੀਂ ਹੁਣ ਤੱਕ ਦਸ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਅ, ਗ੍ਰਿਫਤਾਰ ਕਰ ਚੁੱਕੇ ਅਸੀਂ, ਜਿਹਦੇ 'ਚ ਜਿਹੜਾ ਮੇਨ ਦੋਸ਼ੀ ਹੈ ਰਮਿੰਦਰ ਸਿੰਘ, ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਸ ਦੇ ਨਾਲ ਨਾਲ ਹੁਣ ਤੱਕ ਅਸੀਂ ਇਸ ਕੇਸ 'ਚ ਇੱਕ ਆਲਟੋ ਕਾਰ ਜਿਹੜੀ ਰਮਿੰਦਰ ਸਿੰਘ ਮੁੱਖ ਦੋਸ਼ੀ ਦੀ ਹੈ, ਜਿਹਦੇ ਵਿੱਚੋਂ ਸਾਨੂੰ ਅ, ਜਿਹੜੀ ਪਲਾਸਟਿਕ ਦੀ ਕੇਨੀ ਜਿਹਦੇ ਵਿੱਚ ਇਹਨਾਂ ਨੇ ਜਿਹੜਾ ਪੈਟਰੋਲ ਯੂਜ਼ ਕੀਤਾ ਸੀਗਾ ਉਹ ਵਰਤਿਆ ਗਿਆ ਸੀ, ਉਹ ਬਰਾਮਦ ਕਰਾ ਲਿਆ। ਇੱਕ ਦੋ ਤਲਵਾਰਾਂ ਔਰ ਪੰਜ ਛੇ ਡਾਂਗਾਂ, ਲੋਹੇ ਦਾ ਰੋਡ, ਪਲਾਸਟਿਕ ਪਾਈਪ, ਜਿਹੜੇ ਵੱਖ-ਵੱਖ ਹਥਿਆਰ ਇਹਨਾਂ ਨੇ ਯੂਜ਼ ਕੀਤੇ ਸੀ ਇਹ ਸਾਰਾ ਦੰਗਾ ਫੈਲਾਉਣ ਲਈ ਔਰ ਪੈਟਰੋਲ ਬੰਬ ਵਗੈਰਾ ਸੁੱਟਣ ਲਈ, ਉਹਨਾਂ ਸਾਰਿਆਂ ਦੀ ਹੁਣ ਤੱਕ ਰਿਕਵਰੀ ਹੋ ਗਈ ਹੈ। ਔਰ ਜਿਹੜੇ ਮੁੱਖ ਦੋਸ਼ੀ ਫੜੇ ਗਏ ਹੈ ਉਹਨਾਂ ਦੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਹੋਰ ਆਈਡੈਂਟੀਫਾਈ ਹੋ ਗਏ ਹੈ ਸੱਤ ਅੱਠ ਜਿਹੜੇ ਦੋਸ਼ੀ, ਜਿਨ੍ਹਾਂ ਨੂੰ ਅਸੀਂ ਕੰਟੀਨਿਊਸਲੀ ਅਰੈਸਟ ਕਰਨ ਲਈ ਰੇਡਸ ਕਰ ਰਹੇ ਹਾਂ। ਔਰ ਉਹਨਾਂ ਉਹਦੇ 'ਚ ਸਾਨੂੰ ਇੱਕ ਹੈਪੀ ਹੁਣ ਤੱਕ ਫਿਗਰ ਆਊਟ ਹੋਇਆ, ਜੋ ਇਹਦਾ ਰਮਿੰਦਰ ਨੇ ਜਿਹਨੂੰ ਬਾਹਰੋਂ ਬੁਲਾ ਕੇ ਉਸਦੇ ਨਾਲ ਦੇ ਬੰਦੇ ਬੁਲਾਏ ਸੀ ਇਹ ਸਾਰਾ ਅ, ਜਿਹੜੀ ਇਹਨਾਂ ਨੇ ਅਗਜ਼ਨੀ ਕੀਤੀ ਹੈ ਉਹਦੇ 'ਚ। ਔਰ ਮੈਂ ਇਹ ਦੱਸਣਾ ਚਾਹਾਂਗੀ ਕਿ ਜਿਹੜੇ ਦਸ ਦੋਸ਼ੀ ਹੁਣ ਤੱਕ ਅਸੀਂ ਫੜੇ, ਇਹਨਾਂ 'ਚੋਂ ਪੰਜ ਦੇ ਉੱਤੇ ਆਲਰੇਡੀ ਇਹਨਾਂ ਦੇ ਕ੍ਰਿਮੀਨਲ ਬੈਕਗਰਾਉਂਡ ਹੈ, ਰਮਿੰਦਰ ਔਰ ਇਹਦੇ ਨਾਲ ਦੇ ਚਾਰ ਹੋਰ, ਜਿਹਦੇ 'ਚ ਜ਼ਿਆਦਾਤਰ ਇਹਨਾਂ 'ਤੇ ਚੋਰੀ ਚਕਾਰੀ ਦੇ ਕੇਸਿਸ ਹੈ। ਔਰ ਇਹਨਾਂ 'ਚੋਂ ਪੰਜ ਮੁੰਡੇ ਇੱਦਾਂ ਦੇ ਜਿਨ੍ਹਾਂ ਦਾ ਪਹਿਲਾਂ ਦਾ ਕੋਈ ਕ੍ਰਿਮੀਨਲ ਬੈਕਗਰਾਉਂਡ ਨਹੀਂ ਹੈ, ਜਿਨ੍ਹਾਂ ਦੀ ਮੈਂ ਆਪ ਵੀ ਪੁੱਛਗਿੱਛ ਕਰਕੇ ਆਈ ਸੀ ਸੀ ਆਈ ਏ, ਜਿਹਦੇ 'ਚ ਪਤਾ ਲੱਗਿਆ ਕਿ ਬੇਸਿਕਲੀ ਨੇ ਰਮਿੰਦਰ ਨੇ ਹੀ ਉਹਨਾਂ ਨੂੰ ਬੁਲਾ ਕੇ ਮੌਕੇ 'ਤੇ ਇਹ ਸਾਰੇ ਅ, ਵਕੂਏ ਨੂੰ ਅੰਜਾਮ ਦਿੱਤਾ ਸੀ।
ਸੋ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦੀ ਹਾਂ ਕਿ ਸਾਡੀ ਬਠਿੰਡਾ ਪੁਲਿਸ ਇਸ ਕੰਮ 'ਚ ਬਹੁਤ ਹੀ ਪ੍ਰੋਫੈਸ਼ਨਲੀ ਲੱਗੀ ਹੋਈ ਹੈ। We are very sensitive to the fact that ਜਿਹੜਾ ਇਹ ਵਕੂਆ ਹੋਇਆ ਬਹੁਤ ਹੀ ਸ਼ਰਮ ਸ਼ਰਮਨਾਕ ਹੈ ਔਰ ਡੀ ਸੀ ਸਾਹਿਬ ਨੇ ਹੀ ਫੋਲੋ ਅਪ ਕਰਕੇ ਸੀ ਐਮ ਸਾਹਿਬ ਤੋਂ ਵੀ ਇਹਨਾਂ ਜਿਹੜੇ ਅੱਠ ਘਰ ਹੈ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਪਰ ਫੈਮਿਲੀ ਸੀ ਐਮ ਸਾਹਿਬ ਤੋਂ ਸੈਂਕਸ਼ਨ ਕਰਾਤਾ ਹੈ, ਜੋ ਥੋੜ੍ਹਾ ਬਹੁਤ ਉਹਨਾਂ ਨੂੰ ਮੋਨੀਟਰੀ ਹੈਲਪ ਹੋ ਸਕਦੀ ਹੈ। ਔਰ ਨਾਲ ਨਾਲ ਇਹਨਾਂ ਨੇ ਐਸ ਡੀ ਐਮ ਸਾਹਿਬ ਨੇ ਵੀ ਜਾ ਕੇ, ਏ ਡੀ ਸੀ ਮੈਡਮ ਨੇ ਵੀ ਉੱਥੇ ਕਾਫੀ ਹੈਲਪ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ। ਬਟ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹਾਂਗੀ ਕਿ ਜਿਹੜੀ ਕੁਛ ਕੁਛ ਇਹਦੀ ਮਿਸਕਮਿਊਨੀਕੇਸ਼ਨ ਵੀ ਫੈਲ ਰਹੀ, ਉਹਦੇ 'ਤੇ ਨਾ ਯਕੀਨ ਕੀਤਾ ਜਾਵੇ। ਅਸੀਂ ਕੰਟੀਨਿਊਸਲੀ ਕੋਸ਼ਿਸ਼ ਕਰ ਰਹੇ ਕਿ ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਫੜ ਲਈਏ ਔਰ ਇਨਸ਼ੋਰ ਕਰੀਏ ਕਿ ਇਸ ਕੇਸ 'ਚ ਬਿਲਕੁਲ ਸਟ੍ਰਿਕਟਲੀ ਜੋ ਅਸੀਂ ਸੈਕਸ਼ਨਸ ਲਾਏ ਹੈ ਉਹਦੇ ਉਹਦੇ ਹੀ ਬਿਹਾਫ 'ਤੇ ਪ੍ਰੋਪਰ ਕਨਵਿਕਸ਼ਨ ਹੋਏ ਔਰ ਇਸ ਤਰ੍ਹਾਂ ਇੱਕ ਐਗਜ਼ਾਮਪਲ ਸੈੱਟ ਹੋਏ ਕਿ ਇਸ ਤਰ੍ਹਾਂ ਦੇ ਜਿਹੜੇ ਬਹੁਤ ਹੀ ਸ਼ਰਮਨਾਕ ਔਰ ਘਟੀਆ ਇੰਸੀਡੈਂਟ ਕੀਤਾ ਗਿਆ, ਇਹ ਦੁਬਾਰਾ ਨਾ ਰਿਪੀਟ ਹੋਏ। Thank you.
ਨਸ਼ੇ ਨੂੰ ਲੈ ਕੇ ਕਹਿ ਰਹੇ ਜੀ, ਜਿਹੜੀ ਸਾਰੀ ਘਟਨਾ ਵਾਪਰੀ ਉਹ ਨਸ਼ਾ ਰੋਕਣ ਨੂੰ ਲੈ ਕੇ।
ਦੇਖੋ ਜੀ, ਮੈਂ ਵੀ ਮੌਕੇ 'ਤੇ ਗਈ ਸੀਗੀ। That time ਮੈਨੂੰ ਕਾਫੀ ਵਾਇਰਲ ਸੀ, ਮੈਂ ਨਹੀਂ ਜਾ ਪਾਈ, ਪਰ ਬਾਅਦ 'ਚ ਜਦੋਂ ਮੈਂ ਗਈ ਹਾਂ, ਮੈਨੂੰ ਇੰਡੀਪੈਂਡੈਂਟਲੀ ਪਿੰਡ ਵਾਸੀਆਂ ਤੋਂ ਵੀ ਮੈਂ ਗੱਲ ਕੀਤੀ, ਉਹਨਾਂ ਨੂੰ ਵੀ ਬੜਾ ਇਸ ਗੱਲ ਦੀ ਨਮੋਸ਼ੀ ਹੈ ਕਿ ਸਾਡੇ ਪਿੰਡ ਬਾਰੇ ਇਸ ਤਰ੍ਹਾਂ ਦੀ ਗੱਲ ਬਹੁਤ ਜ਼ਿਆਦਾ ਫੈਲ ਗਈ ਹੈ। ਇਹਦਾ ਰਮਿੰਦਰ ਔਰ ਇਹਦੇ ਇੱਕ ਦੋਸ਼ੀ 'ਤੇ ਜੈਤੋ ਫਰੀਦਕੋਟ 'ਚ ਇੱਕ ਪਰਚਾ ਦਰਜ ਹੈ ਐਨ ਡੀ ਪੀ ਐਸ ਔਰ ਆਰਮਸ ਐਕਟ ਦਾ ਦੋਨਾਂ ਦਾ, ਬਟ ਇਹਨਾਂ ਦਾ ਐਜ਼ ਸੱਚ ਸਾਨੂੰ ਕੋਈ ਕ੍ਰਿਮੀਨਲ ਰਿਕਾਰਡ ਨਸ਼ੇ ਬਾਰੇ ਨਹੀਂ ਪਤਾ ਲੱਗਿਆ। ਔਰ ਮੈਂ ਲੋਕਾਂ ਨੂੰ ਵੀ ਕਿਹਾ ਕਿ ਜੇ ਇਸ ਤਰ੍ਹਾਂ ਦੀ ਤੁਹਾਡੀ ਕੋਈ ਹੈ ਤਾਂ ਪਹਿਲਾਂ ਕੋਈ ਰਿਪੋਰਟਿੰਗ ਹੋਈ ਹੋਏ, ਤਾਂ ਉਹਨਾਂ ਨੇ ਇਸ ਗੱਲ ਨੂੰ ਇਨਕਾਰਿਆ। ਬਟ ਸਟਿਲ ਜੇ ਇਸ ਤਰ੍ਹਾਂ ਦੀ ਖਬਰ ਫੈਲੀ ਹੈ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਕਾਸੋ ਵਗੈਰਾ ਵੀ ਕਰਦੇ ਰਹੀਏ ਔਰ ਸੋ that ਇਸ ਤਰ੍ਹਾਂ ਦਾ ਇੰਸੀਡੈਂਟ ਰਿਪੀਟ ਨਾ ਹੋਏ।
ਇਹ ਵੀ ਕਿਹਾ ਜਾ ਰਿਹਾ ਕਿ ਪੈਟਰੋਲ ਪੰਪ ਬੰਬ ਬਣਾ ਕੇ ਸੁੱਟੇ ਗਏ ਨੇ।
ਉਹ ਤਾਂ ਜੀ ਫੈਕਟ ਹੈ, ਉਹਨੂੰ ਮੈਂ ਡਿਨਾਈ ਨਹੀਂ ਕਰ ਰਹੀ। ਇਨਫੈਕਟ ਇਹਨਾਂ ਨੇ ਸਭ ਤੋਂ ਪਹਿਲਾਂ ਜਿਸ ਘਰ 'ਚ ਇਹ ਪੈਟਰੋਲ ਬੰਬ ਸੁੱਟੇ ਹੈ, ਪਹਿਲਾਂ ਇਹਨਾਂ ਨੇ ਕੱਚ ਦੀ ਬੋਟ ਬੋਟਲਸ, ਜਿਹੜੀ ਸਾਡੀ ਤਫਤੀਸ਼ 'ਚ ਇਹਨਾਂ ਦੀ ਪੁੱਛਗਿੱਛ 'ਚ ਪਤਾ ਲੱਗਿਆ, ਪਹਿਲੇ ਘਰ 'ਚ ਇਹਨਾਂ ਨੇ ਬੋਟਲਸ ਬਣਾ ਬਣਾ ਕੇ ਸੁੱਟੀਆਂ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਕੇਨੀ 'ਚ ਲੈ ਕੇ ਆਏ ਸੀ ਇਹ ਪੈਟਰੋਲ, ਉਹਨੂੰ ਹੀ ਸੁੱਟ ਕੇ ਬੁਰੀ ਤਰ੍ਹਾਂ ਲੋਕਾਂ ਦੇ ਘਰਾਂ 'ਚ, ਕਿਸੇ ਦੇ ਸੰਦੂਕ 'ਤੇ, ਕਿਸੇ ਦੀ ਅਲਮਾਰੀ 'ਤੇ ਅੱਗ ਲਾਈ ਹੈ।
ਮੈਡਮ, ਮੇਨ ਕਾਰਨ ਕੀ ਸੀਗਾ ਇਹ ਲੜਾਈ ਦਾ ਜਿਹੜਾ?
ਦੇਖੋ ਜੀ, ਜੋ ਮੈਨੂੰ ਹੁਣ ਤੱਕ ਦੀ ਪੁੱਛਗਿੱਛ ਮੌਕੇ 'ਤੇ ਜਾ ਕੇ ਜਾਂ ਦੋਸ਼ੀਆਂ ਨੂੰ ਫੜ ਕੇ ਪਤਾ ਲੱਗਿਆ ਕਿ ਇਹਨਾਂ ਦੀ ਦੋ ਤਿੰਨ ਦਿਨਾਂ 'ਚ ਹੀ ਟਸਲਬਾਜ਼ੀ ਚੱਲ ਰਹੀ ਸੀਗੀ। ਜਿਹੜਾ ਇਹ ਰਮਿੰਦਰ ਹੈ, ਪਿਛਲੇ ਸਾਲ ਇਹਨੂੰ ਵੀ ਅਟੈਕ ਕੀਤਾ ਗਿਆ ਸੀ, ਜੋ ਰਿਕਾਰਡ ਤੋਂ ਵੀ ਪਤਾ ਲੱਗਿਆ ਕਿ ਇਹਦੇ ਸਿਰ 'ਤੇ ਵੀ ਕੱਟ ਲੱਗਿਆ ਹੋਇਆ, ਇਹਨੂੰ ਅਧਮਰਾ ਟਾਈਪ ਹੀ ਛੱਡਤਾ ਸੀਗਾ। ਅਤੇ ਇਸ ਤਰ੍ਹਾਂ ਇਹਨਾਂ ਦੀ ਆਪਸ 'ਚ ਰੰਜਿਸ਼ ਸੀਗੀ। ਪਹਿਲਾਂ ਜਿਹੜਾ ਰਮਿੰਦਰ ਹੈ ਉਹਦੇ ਘਰ ਨੂੰ ਵੀ ਕਾਫੀ ਅਟੈਕ ਕੀਤਾ ਗਿਆ, ਉਹਦੇ ਗੇਟ 'ਤੇ ਵੀ ਕਾਫੀ ਜ਼ਿਆਦਾ, ਤੁਸੀਂ ਵੀ ਦੇਖੇ ਹੋਣੇ, ਗੇਟ ਨੂੰ ਵੀ ਤਲਵਾਰਾਂ ਨਾਲ ਭੰਨਿਆ ਸੀ ਅਤੇ ਅੰਦਰ ਬਾਥਰੂਮ ਵਗੈਰਾ ਇਹਨਾਂ ਦੇ ਘਰਾਂ ਦੇ ਜਿਹੜੇ ਬਾਹਰਲੇ ਪੋਰਸ਼ਨ ਹੁੰਦੇ ਸਾਰੇ ਟੁੱਟੇ ਹੋਏ ਸੀ। ਉਸ ਤੋਂ ਬਾਅਦ as per all these accused ਇਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਚੈਲੰਜ ਟਾਈਪ ਕੀਤਾ ਅਤੇ ਉਸ ਤੋਂ ਬਾਅਦ ਇਹ ਰਮਿੰਦਰ ਨੇ ਆਪਣੇ ਹੈਪੀ ਔਰ ਜਿਹੜੇ ਮੁੰਡੇ ਹੁਣ ਤੱਕ ਅਸੀਂ ਫੜੇ, ਇਹਨਾਂ ਨੂੰ ਬੁਲਾ ਕੇ ਇਹ ਸਾਰਾ ਪਲੈਨਿੰਗ ਕੀਤੀ ਅੱਗ ਲਾਉਣ ਦੀ।
ਰਵਿੰਦਰ ਦੇ ਵੀ ਘਰ ਤੇ ਹਮਲਾ ਹੋਇਆ ਸੀ, ਉਹਨੇ ਕੰਪਲੇਂਟ ਕਿਉਂ ਨਹੀਂ?
ਇਹ ਤਾਂ ਜੀ ਇਹੀ ਗੱਲ ਤਫਤੀਸ਼ ਦਾ ਪਾਰਟ ਹੈ। ਇਨਫੈਕਟ ਮੈਂ ਲੋਕਲ ਪਿੰਡ ਵਾਸੀਆਂ ਨੂੰ ਵੀ ਪੁੱਛਿਆ ਸੀਗਾ ਵੀ ਜੇ ਤਿੰਨ ਦਿਨਾਂ ਤੋਂ ਇਸ ਤਰ੍ਹਾਂ ਦੀ ਇਹਨਾਂ ਦੀ ਆਪਸ 'ਚ ਮੁੰਡਿਆਂ ਦੀ ਖੈਬੜਬਾਜ਼ੀ ਚੱਲ ਰਹੀ ਸੀਗੀ ਤਾਂ ਕਿਸੇ ਨੂੰ ਰਿਪੋਰਟ ਕਰਨਾ ਚਾਹੀਦਾ ਸੀ, ਬਟ ਚਲੋ ਜੋ ਇੰਸੀਡੈਂਟ ਹੋ ਗਿਆ, ਅੱਗੇ ਲਈ ਸਾਡੇ ਲਈ ਵੀ ਲੈਸਨਸ ਹੈ। ਮੈਂ ਕੰਸਰਨਡ ਡੀ ਐਸ ਪੀ ਸਰਕਲ ਔਰ ਐਸ ਐਚ ਓ ਨੂੰ ਵੀ ਵਾਰਨ ਕੀਤਾ ਕਿ ਇਸ ਤਰ੍ਹਾਂ ਦੇ incidents will not be tolerated.
ਪਰਿਵਾਰ ਕਹਿੰਦਾ ਵੀ ਅਸੀਂ ਵੀ ਇਹ ਆਪਾਂ ਸ਼ਿਕਾਇਤ ਕੀਤੀ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ ਜੀ, ਆਫੀਸ਼ੀਅਲੀ ਤਾਂ ਸਾਡੇ ਕੋਲ ਨਹੀਂ ਰਿਪੋਰਟ ਆਈ ਹੈ, ਨਹੀਂ ਤਾਂ ਮੈਂ ਹੁਣ ਤੱਕ ਐਸ ਐਚ ਓ 'ਤੇ ਐਕਸ਼ਨ ਲੈ ਲੈਣਾ ਸੀ। ਔਰ ਇਹਨਾਂ 'ਚੋਂ ਜਿਹੜੇ ਦੋਸ਼ੀ ਫੜੇ ਆ, ਆਲਦੋ ਸੀ ਆਈ ਏ ਦਾ ਮੇਜਰ ਰੋਲ ਹੈ, ਬਟ ਇਹਦੇ 'ਚ ਐਸ ਐਚ ਓ ਨੇ ਵੀ ਆਪ ਇਨੀਸ਼ੀਏਟਿਵ ਲੈ ਕੇ ਇਹ ਬੰਦੇ ਫੜੇ।
ਜਿਹੜੀ ਸ਼ੁਰੂ ਵਿੱਚ ਉਹਨਾਂ ਬਿਆਨ ਆਏ ਨੇ ਪਰਿਵਾਰ ਦੇ, ਉਹ ਕਹਿੰਦੇ ਵੀ ਅਸੀਂ ਐਸ ਐਚ ਓ ਨੂੰ ਬਹੁਤ ਫੋਨ ਕੀਤੇ ਪਰ ਆਇਆ ਕੋਈ ਨਹੀਂ ਹੈਗਾ, ਤੇ ਸਾਡੀ ਗੱਲ ਹੀ ਨਹੀਂ ਸੁਣੀ ਕਹਿੰਦੇ।
ਮੈਂ ਤਾਂ ਜਦੋਂ ਗਈ ਹਾਂ ਜੀ, ਮੈਨੂੰ ਤਾਂ ਉਹਨਾਂ ਨੇ ਇਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਟਸਲਬਾਜ਼ੀ ਚੱਲ ਰਹੀ ਸੀ। ਥੋੜ੍ਹਾ ਸਰਪੰਚ 'ਤੇ ਵੀ ਐਲੀਗੇਸ਼ਨ ਲਾ ਰਹੇ ਸੀ।
ਹਾਂ, ਸਰਪੰਚ ਵੀ ਸੀਗਾ।
ਸਰਪੰਚ ਤਾਂ ਮੌਕੇ 'ਤੇ ਮੈਨੂੰ ਨਹੀਂ ਮਿਲਿਆ, ਉਹਦਾ ਸ਼ਾਇਦ ਮੁੰਡਾ ਸੀਗਾ। ਉਹਨਾਂ ਨੇ ਇਹੀ ਕਿਹਾ ਕਿ ਸਰਪੰਚ ਨੂੰ ਵੀ ਇਹਨਾਂ ਨੇ ਕਾਫੀ ਪੁੱਠਾ ਸਿੱਧਾ ਕਿਹਾ, ਜਿਹੜੇ ਮੁੰਡੇ ਆਪਸ 'ਚ ਲੜ ਰਹੇ ਸੀਗੇ।
ਕਹਿੰਦੇ ਇਨਵੋਲਵਮੈਂਟ ਹੈ ਕਹਿੰਦੇ ਉਹਦੀ ਸਰਪੰਚ ਦੀ ਵਿੱਚ।
ਜੀ, ਐਜ਼ ਪਰ ਹੁਣ ਤੱਕ ਤਫਤੀਸ਼ 'ਚ ਤਾਂ ਨਹੀਂ ਆਈ, but as a community head ਜੇ ਸਰਪੰਚ ਦਾ ਫਰਜ਼ ਤਾਂ ਬਣਦਾ ਹੀ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਮੈਟਰਸ ਇੰਨੇ ਐਸਕੇਲੇਟ ਹੋ ਰਹੇ ਆ ਤਾਂ ਜ਼ਰੂਰ ਪ੍ਰਸ਼ਾਸਨ ਦੇ ਧਿਆਨ 'ਚ ਲੈ ਕੇ ਆਓ, ਕਿਉਂਕਿ ਇਸ ਤਰ੍ਹਾਂ ਦਾ ਇੰਸੀਡੈਂਟ ਮੈਂ ਵੀ ਕਦੇ ਨਹੀਂ ਸੁਣਿਆ ਹੋਇਆ ਹੋਏ। ਔਰ ਜਿਹੜੇ not related to the case ਪਿੰਡ ਵਾਲੇ ਸੀ, ਉਹਨਾਂ ਨੂੰ ਵੀ ਬੜਾ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਪਿੰਡ ਦਾ ਨਾਂ ਇਸ ਤਰ੍ਹਾਂ ਦੇ ਕੇਸ 'ਚ ਐਸੋਸੀਏਟ ਹੋ ਗਿਆ।
ਮੈਡਮ, ਹੁਣ ਇਸ ਮਾਮਲੇ 'ਚ ਕਿੰਨੀਆਂ ਕੁ ਗ੍ਰਿਫਤਾਰੀਆਂ ਹੋ ਚੁੱਕੀਆਂ ਹੁਣ ਤੱਕ?
ਇਹਦੇ 'ਚ ਜੀ ਸਾਡੀ ਦਸ ਗ੍ਰਿਫਤਾਰੀਆਂ ਹੋ ਚੁੱਕੀਆਂ, ਵਿਚ ਇਨਕਲੂਡਸ ਦਾ ਮੁੱਖ ਦੋਸ਼ੀ ਆਫ the case, ਔਰ ਉਹਨਾਂ ਦੇ ਹੀ ਪੁੱਛਗਿੱਛ 'ਚ ਸਾਨੂੰ ਹੋਰ ਆਈਡੈਂਟੀਫਾਈ ਹੋਏ ਹੈ, ਜਿਨ੍ਹਾਂ ਨੂੰ ਫੜਨ ਲਈ ਸਾਡੀ ਕਨਸਟੈਂਟਲੀ ਟੀਮਾਂ ਲੱਗੀਆਂ ਹੋਈਆਂ।